ਮੈਂ ਪਿੰਡ ਭੇੜੀ ਜੀ ਤਹਿਸੀਲ ਮਲੂਕ ਜ਼ਿਲ੍ਹਾ ਫਤਿਹਗੜ ਸਾਹਿਬ ਦੇ ਫਤਿਹਗੜ ਸਾਹਿਬ ਜ਼ਿਲ੍ਹਾ ਹੈਗਾ ਤੁਹਾਡਾ ਤੇ ਤੁਹਾਨੂੰ ਕੀ ਪ੍ਰੋਬਲਮ ਸੀਗੀ ਫਿਰ ਮੈਨੂੰ ਸਗਰੈਣੀ ਸੀ ਜੀ ਹਰ ਸਾਲ ਤੋਂ ਪ੍ਰੋਬਲਮ ਸਕਰੈਣੀ ਜੀ ਜੀ ਲਗਭਗ ਨੂੰ ਸੁਣੜ ਨੇ ਮਤਲਬ ਹੈ ਜੀ 1999 ਤੋਂ ਪ੍ਰੋਬਲਮ ਚੱਲ ਰਹੀ ਸੀ ਜੀ ਬੱਚਾ 24 ਸਾਲ ਹੋ ਚੁੱਕੇ ਨੇ ਓਕੇ ਹਾਂ ਜੀ ਮੈਂ ਬੜੀ ਦਵਾਈ ਖਾਧੀ ਹੈ ਕਿੱਥੋਂ ਕਿੱਥੋਂ ਦਵਾਈਆਂ ਤੁਸੀਂ ਲੈ ਚੁੱਕੇ ਕਿੰਨੀ ਕੀ ਦਵਾਈ ਤੁਸੀਂ ਖਾ ਚੁੱਕੇ ਦਵਾਈ ਸਭ ਤੋਂ ਮੇਨ ਡਾਕਟਰ ਅਜੀਤ ਸਿੰਘ ਨੇ ਜੀ ਡੀਐਮਸੀ ਲੁਧਿਆਣਾ ਦੇ ਜਨੂੰ ਤੂੰ ਚੱਲਦਾ ਰਿਹਾ ਬਾਕੀ ਪੀਜੀ ਓਕੇ ਕੁਈ ਮੈਨੂੰ ਦੱਸੀ ਛੜੀ ਨਹੀਂ ਹੈ ਜੀ ਮੈਨੂੰ ਕੋਈ ਛੜੀ ਨਹੀਂ ਜਗਾ ਜਿੱਥੇ ਕਿਸੇ ਨੇ ਦੱਸਿਆ ਹੈਗਾ ਫਿਰ ਉਸ ਤੋਂ ਬਾਅਦ ਮੇਰੇ ਇੱਕ ਮਿੱਤਰ ਨੇ ਜੀ ਜੀ ਉਹਨੇ ਮੈਨੂੰ ਦੱਸ ਪਾਈ ਇਹਦੇ ਬਾਰੇ ਜੀ ਬਾਕੀ ਸਰਵਿਸ ਬਾਰੇ ਜੀ ਹਾਂਜੀ ਹਾਂਜੀ ਤੇ ਫਿਰ 2023 ਜੀ ਮੈਂ ਪੂਰਾ ਕੋਰਸ ਕਰ ਰਿਹਾ ਸੀ 90 ਤੋਂ 100 ਦਿਨ ਦਾ ਠੀਕ ਹੈ ਤੇ ਉਹਦੇ ਵਿੱਚ ਮੈਨੂੰ ਬਹੁਤ ਜਿਆਦਾ ਰਾਸਤ ਰਾਤ ਮਿਲਿਆ ਜੀ ਆਪਾਂ ਨੂੰ ਕਿੰਨੇ ਕੀ ਪਰਸੈਂਟ ਫਰਕ ਪਿਆ ਜਿੱਥੇ ਕਿ ਆਪਾਂ 24-25 ਸਾਲਾਂ ਤੋਂ ਸੰਗਰਹਿਣੀ ਨਾਲ ਜੋੜ ਰਹੇ ਸੀਗਾ 60% ਹੈਗਾ ਫਰਕ ਕੋਈ 60% ਫਰਕ ਪੈ ਗਿਆ ਸੀਗਾ ਹਾਂਜੀ ਪੈ ਗਿਆ ਸੀ ਓਕੇ ਦੇਖੋ ਬਹੁਤ ਸਾਰੇ ਲੋਕ ਅਜਬ ਮਾਰ ਨੇ ਨਾ ਚੀਜ਼ਾਂ ਨੂੰ ਕਿਸੇ ਨੂੰ ਕਿਸੇ ਨੂੰ ਕੋਈ ਨਾ ਕੋਈ ਦਿੱਕਤ ਪਈ ਆ ਅੱਛਾ ਜੀ ਬਿਲਕੁਲ ਹਨਾ ਪਰ ਤੁਸੀਂ ਇਹ 100 ਦਿਨ ਦਾ ਕੋਰਸ ਪੂਰਾ ਕੀਤਾ ਜਿੱਦੇ ਤੁਸੀਂ 60 ਤੋਂ 70% ਦੀ ਰਿਕਵਰੀ ਦੱਸ ਰਹੇ ਹੋ ਹਾਂਜੀ ਔਰ ਅੱਜ ਤੁਸੀਂ ਸਾਲਵਾਦ ਦੁਬਾਰਾ ਆਏ ਬਿਲਕੁਲ ਦੁਬਾਰਾ ਆਏ ਜੀ ਆਪਾਂ ਨੂੰ ਲੈ ਲੈਣਾ ਚਾਹੀਦਾ ਸਾਲਵਾਦੀ ਯੂਜ਼ ਕਰ ਲੈਣਾ ਚਾਹੀਦਾ ਆ ਆਪਣੇ ਨਾਲ ਬਹੁਤ ਸਾਰੇ ਲੋਕ ਜੁੜੇ ਆ ਉਹਨਾਂ ਨੂੰ ਕੀ ਸੁਨੇਹਾ ਹੋਵੇਗਾ ਤੁਹਾਡਾ ਕਿੰਦੀ ਸੋਸ਼ਲ ਮੀਡੀਆ ਤੇ ਅਸੀਂ ਤੁਹਾਡੀ ਵੀਡੀਓ ਨੂੰ ਵਾਇਰਲ ਕਰਨਾ ਆ ਜੀ ਮੇਰਾ ਸੁਨੇਹਾ ਇਹ ਹੀ ਹੋਵੇ ਜੇ ਉਹ ਅੱਜਕੱਲ ਦਾ ਕੰਮ ਚੱਲ ਰਿਹਾ ਜੀ ਖਾਣ ਪੀਣ ਚਾਰੇ ਜੋ ਹਨਾ ਜੀ ਖਾਂਪੀ ਵੀ ਗੰਦਾ ਹੋ ਚੁੱਕਾ ਜੀ ਬਾਣੀ ਵਿੱਚ ਅਨੁਸਾਰ ਆ ਵੀ ਹਰੇਕ ਇਨਸਾਨ ਨੂੰ ਆਪਣਾ ਇਹ ਇੱਕ ਵਾਰੀ ਪੀਣਾ ਚਾਹੀਦਾ ਹੈ ਇਹ ਜਿਹੜੀ ਆਪਣੀ ਪੰਜ ਜੂਸ ਬਾਡੀ ਸਰਵਿਸ ਹੈਗਾ ਜਿਹੜਾ ਆਪਣਾ ਬਾਡੀ ਸਰਵਿਸ ਪੰਜ ਜੂਸ ਹੈਗੀ ਹਾਂਜੀ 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 ਯੂਜ਼ ਕਰਨੀ ਚਾਹੀਦੀ ਹੈ ਜੇ ਅਦਰ ਬਜੀ ਕਿਸੇ ਬਿਮਾਰੀ ਵੀ ਨਹੀਂ ਹੈ ਤਾਂ ਤੰਦਰੁਸਤ ਵੀ ਲੈਣਾ ਚਾਹੀਦਾ ਹੈ ਤੰਦਰੁਸਤ ਨੂੰ ਵੀ ਲੈ ਲੈਣਾ ਚਾਹੀਦਾ ਹੈ ਚਲੋ ਤੇ ਜਦੋਂ ਹਰੇਕ ਕੋਈ ਵੀ ਵਿਅਕਤੀ ਨੂੰ ਪੀਊਗਾ ਲੰਬਾ ਜੂਸ ਉਹਨੂੰ ਆਪਣੇ ਆਪ ਫੀਲ ਹੋਣ ਲੱਗ ਜੂ ਵੀ ਮੈਂ ਮੈਂ ਕਿਤੇ ਜੀ ਰਿਹਾ ਹਾਂ